ਸਤਿ ਸ੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ ਜੀ। ਜੀਰੀ ਦੇ ਵਿੱਚ ਰੇਹ ਪਾਈ ਜਾਂਦੇ ਆ ਜੀ। ਤੇ ਆਹ ਦੇਖੋ, ਟਰੈਕਟਰ ਦੇ ਨਾਲ ਟਾਇਰ ਪਾਏ ਹੋਏ ਨੇ ਆਪਣੇ 50 50 ਡੀ ਦੇ। ਤੇ ਇਹ Shaktimaan ਦਾ ਬ੍ਰੌਡਕਾਸਟਰ ਆ। ਬਹੁਤ ਹੀ ਜ਼ਿਆਦਾ ਐਕੂਰੇਸੀ ਵਾਲਾ ਕੰਮ ਆ ਤੇ ਨਾਲੇ Labour ਤੋਂ ਬਚਤ ਬਹੁਤ ਹੋ ਰਹੀ ਆ। 55 ਫੁੱਟ ਦੀ ਫਾਂਟ ਲੈ ਕੇ ਜਾਂਦਾ ਜੀ, 55 ਫੁੱਟ ਇੱਕ ਗੇੜੇ 'ਚ। ਕਿੱਲੇ ਨੂੰ ਚਾਰ ਗੇੜਿਆਂ 'ਚ ਨਿਬੇੜ ਦਿੰਦਾ, ਦੇਖ ਲਓ ਤੁਸੀਂ। ਤੇ ਕੰਮ ਨਿਬੜਦਾ ਬਹੁਤ ਜ਼ਿਆਦਾ ਵਧੀਆ, ਜਿੰਨੇ ਤੇ ਬੰਨਦਾ ਉਨਾ ਹੀ ਰੇਹ ਪਾਉਣਾ। ਇਹ ਨਹੀਂ ਵੀ ਆਪਣੇ ਜਿਵੇਂ ਝੋਲੀਆਂ ਜਿਹੀਆਂ ਨਾਲ ਰੇਹ ਪਾਉਂਦੇ ਨੇ ਵੀ ਪਹਿਲਾਂ ਬੰਦਾ ਭਰੀ ਜਾਂਦਾ ਝੋਲੀ, ਫਿਰ ਗਾਰੇ 'ਚ ਵੜਨ ਸਾਰ ਥੋੜ੍ਹਾ ਜਿਹਾ ਹੱਥ ਜ਼ਿਆਦਾ ਰੱਖਦਾ ਖੋਲ੍ਹ ਕੇ, ਜਦੋਂ ਝੋਲੀ ਘਟ ਜਾਂਦੀ ਹੈ ਫਿਰ ਉਸੇ ਨਾਲ ਫਾਂਟ ਸਿਰੇ ਲਾ ਲਿਆਉਂਦਾ। ਟਰੈਕਟਰ ਨੂੰ ਇਹ ਗੱਲ ਦਾ ਕੋਈ ਹਿਸਾਬ ਨਹੀਂ ਹੁੰਦਾ, ਇਹਨੇ ਤਾਂ ਬਸ ਜਿੰਨੇ ਤੇ ਬੰਨਦਾ ਮਸ਼ੀਨਰੀ ਨੇ ਉਨਾ ਪਾਈ ਜਾਣਾ। 55 ਫੁੱਟ ਦੀ ਫਾਂਟ ਐਂ ਜਾਂਦੀ ਜਿਵੇਂ ਮੀਂਹ ਨਹੀਂ ਪੈਂਦਾ ਹੁੰਦਾ, ਰੇਹ ਐਂ ਗਿਰਦਾ ਜਾਂਦਾ। ਉਹ ਦੇਖੋ ਸਾਹਮਣੇ ਆਪਣਾ ਬੰਦਾ ਨਾਲੀਆਂ ਗਿਣ ਰਿਹਾ, 10-10 ਫੁੱਟ ਦੀਆਂ ਨਾਲੀਆਂ ਨੇ ਇਹ, ਐ ਪੰਜ ਨਾਲੀਆਂ, 5.5 ਨਾਲੀਆਂ ਪਾਉਂਦਾ। ਤੇ ਦੂਸਰੇ ਪਾਸੇ ਵੀ ਆਪਣਾ ਨਿਸ਼ਾਨੀ ਵਾਲਾ ਬੰਦਾ ਇਸੇ ਲੋਟ ਖੜਾ। ਤੇ ਇਹ ਫਲੈਗ ਵੀ ਆਪਾਂ ਨੇ ਤਾਂ ਹੀ ਲਾਇਆ ਹੋਇਆ ਵੀ ਇਹਨੂੰ ਉਹ ਬੰਦੇ ਦੀ ਸੇਧ ਰਹਿ ਜਾਵੇ। ਬੰਨੇ ਤੋਂ ਆਪਾਂ ਨੇ ਇੰਨਾ ਕੁ ਲਵੋਂ ਐ ਮੋੜੀ ਜਾਣਾ। ਆਹ ਦੇਖੋ, ਜਿੱਥੇ ਉਹਨੇ ਬਾਈ ਖੜਾ, ਇੱਥੇ ਆਪਾਂ ਫਾਂਟ ਲੈ ਕੇ ਜਾਣੀ ਆ ਰੱਖ ਕੇ, ਇੱਥੋਂ ਸਿੱਧੀ ਜਾਊ, ਇਹਨੇ ਬਾਈ ਨੇ ਮਿਣਨਾ। ਉਹ ਦੇਖੋ, ਇਹ ਉੱਧਰ ਵੀ ਖੜਾ ਦੇਖੋ ਬੰਦਾ, ਸ਼ਾਇਦ ਨਾ ਦਿਖ ਰਿਹਾ ਹੋਵੇ, ਉਹ ਦੇਖੋ। ਇੱਥੋਂ ਫਲੈਗ ਨੂੰ ਸਿੱਧਾ ਆਪਣੇ ਲੈ ਜਾਣਾ ਤੀਰ ਵਾਂਗ। ਪਹਿਲੇ ਪਹਿਲੀ ਵਾਰ ਰੇਹ ਦਾ ਹੀ ਆ ਮਿਣ ਮਿਣਾਈ ਦਾ, ਉਹ ਤੋਂ ਬਾਅਦ ਤਾਂ ਲਾਈਨਾਂ ਪੈ ਜਾਣੀਆਂ ਨੇ, ਫਿਰ ਕੰਮ ਵਧੀਆ ਚੱਲੀ ਜਾਇਆ ਕਰਨਾ। ਇਹੀ ਲਾਈਨਾਂ ਦੇ ਵਿੱਚ ਆਪਾਂ ਰੇਹ ਪਾਉਣਾ, ਇਹਨਾਂ 'ਚ ਆਪਾਂ ਨੇ Spray ਕਰਨੀ ਆ, ਤਾਂ ਕਰਕੇ ਮਿਣਤੀ ਬਹੁਤ ਜ਼ਰੂਰੀ ਆ। ਇਹ ਨਾ ਹੋਵੇ ਵੀ ਫਿਰ ਤੁਹਾਡਾ ਪਾੜਾ ਰਹਿ ਜੇ, ਫਿਰ Spray ਵੀ ਨਾ ਉੱਥੇ ਅੱਪੜੇ, ਰੇਹ ਵੀ ਨਾ ਅੱਪੜੇ। ਸਪੋਜ਼ ਕਰੋ ਫਾਂਟ ਮਾੜੀ ਜਿਹੀ ਵੱਡੀ ਰੱਖੀ ਗਈ, ਇੱਥੇ ਮੰਨ ਲਓ Khet ਦੇ ਗੱਭੇ ਫਾਂਟ ਰਹਿ ਗਈ, ਉਰੇ ਰੇਹ ਲਿਆਉਣਾ ਕਿਹੜਾ ਸੌਖਾ ਫਿਰ। ਝੋਲੀਆਂ ਨਾਲ ਫਾਂਟਾਂ ਕੱਢਣੀਆਂ, ਡੈਡੀਆਂ ਕੱਢਣੀਆਂ, ਦੱਗੀਆਂ ਨਿਕਲਦੀਆਂ ਨਹੀਂ ਹੈਗੀਆਂ ਫਿਰ। ਤੇ ਆਪਾਂ 2-2.5 ਫੁੱਟ, 4 ਫੁੱਟ ਚਾੜ ਕੇ ਹੀ ਰੱਖ ਰਹੇ ਹਾਂ ਰੇਹ ਦਾ, ਇਹ 60 ਫੁੱਟ ਤੇ ਵੀ ਮਾਰ ਦਿੰਦਾ। ਤੇ ਰੇਹ ਦੀ ਤਾਂ ਬਹੁਤ ਬਾਕਮਾਲ ਚੀਜ਼ ਆ, ਬਹੁਤ ਹੀ ਜ਼ਿਆਦਾ ਐਕੂਰੇਸੀ ਵਾਲਾ ਕੰਮ ਆ। ਤੇ ਇਹ ਬ੍ਰੌਡਕਾਸਟਰ ਦੇ ਵਿੱਚ, ਸਪਰੈਡਰ ਦੇ ਵਿੱਚ ਪੈ ਜਾਂਦੇ ਨੇ ਆਪਣੇ ਅੱਠ ਥੈਲੇ, ਖੁੱਲੇ ਡੁੱਲੇ ਅੱਠ ਥੈਲੇ ਪੈ ਜਾਂਦੇ। 8 ਕੁਇੰਟਲ, 4 ਕੁਇੰਟਲ ਮਾਲ ਪੈ ਜਾਂਦਾ। ਦੇਖ ਲਓ ਵੀ 45 ਕਿਲੋ ਦਾ ਥੈਲਾ ਹੁੰਦਾ, ਬਾਕੀ ਦਵਾਈ ਦਵੂਈ ਵੀ ਲਾ ਦਿੰਦੇ, ਜਿੰਕਰ ਲਾ ਦਿੰਦੇ ਆ, ਪਰ ਰੇਹ ਬਹੁਤ ਬਾ ਕਮਾਲ ਸਿੱਟਾ ਦਿੰਦਾ। ਰੇਹ ਦਾ ਤਾਂ ਬਹੁਤ ਜ਼ਿਆਦਾ ਵਧੀਆ ਕੰਮ ਆ, Labour ਦੀ ਬਚਤ ਬਹੁਤ ਆ। ਤੇ ਦਿਹਾੜੀ ਦੇ ਵਿੱਚ 100, 125 ਥੈਲਾ ਖੰਡਿਆ ਕੇ ਦੁਪਹਿਰੇ ਨੂੰ ਟਾਈਮ ਨਾਲ ਬੰਦਾ ਵਿਹਲੀ ਹੋ ਜਾਂਦਾ। ਅਸੀਂ ਬਸ ਟਾਈਮ ਜਿਹੇ ਨਾਲ ਲੱਗਦੇ ਆ, ਉਹਦੇ ਨਾਲ ਵੀ 100 ਥੈਲਾ ਨਿਬੇੜ ਦਿੰਦਾ। 100 ਲਾ ਲਓ, 125 ਜਾਂ 150 ਪਾ ਲਓ, ਸਵੇਰੇ ਲੱਗ ਜਾਓ ਬਸ, ਆਥਣ ਤੱਕ ਲਾ ਦਿਓ, 150 ਪਾ ਦੂਗਾ। ਤੇ ਬਹੁਤ ਜ਼ਿਆਦਾ ਐਕੂਰੇਸੀ ਦਾ ਕੰਮ ਆ ਤੇ ਬਹੁਤ ਜ਼ਿਆਦਾ ਸਸਤਾ ਪੈਂਦਾ Labour ਨਾਲੋਂ।
ਧੰਨਵਾਦ ਵੀਰੇ ਸਾਰਿਆਂ ਦਾ। ਇਹ ਚੀਜ਼ ਮਸ਼ੀਨਰੀ ਤੇ ਆਪਾਂ ਨੂੰ ਆਉਣਾ ਹੀ ਪਊਗਾ, ਤਾਂ ਜੋ ਲੇਬਰਾਂ ਤੋਂ ਬਚਤ ਹੋ ਸਕੇ, ਜਿੰਨਾ ਕੁ ਹੋ ਸਕੇ ਵੱਡੀਆਂ ਖੇਤੀਆਂ 'ਚ ਕਰ ਸਕੇ। ਧੰਨਵਾਦ ਬਾਈ ਜੀ ਸਭ ਦਾ।